WaheGuru Ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਧਰਤੀ ਤੇ ਇੱਕ ਦੀਪ ਨਾਮ ਦਾ ਬਾਲਕ ਪੈਦਾ ਹੋਇਆ, ਜਿਸ ਨੂੰ ਦਸਵੇਂ ਗੁਰੂ ਸ੍ਰੀ Guru Gobind Singh Ji ਨੇ ਅੰਮ੍ਰਿਤ ਛਕਾ ਕੇ ਅਜਿਹਾ ਬਲ ਦਿੱਤਾ ਕਿ ਉਸਨੇ ਮੁਗਲਾਂ ਨੂੰ ਹਿਲਾ ਕੇ ਰੱਖ ਦਿੱਤਾ। ਉਸ ਵੀਰ ਯੋਧੇ ਦਾ ਨਾਮ ਸੀ Baba Deep Singh Ji. ਜਿੰਨੇ Baba Deep Singh Ji ਬਹਾਦਰ ਸਨ, ਉਨੀ ਵੱਡੀ ਉਹਨਾਂ ਦੀ ਦਿਲ ਦਹਿਲਾਉਣ ਵਾਲੀ ਸ਼ਹਾਦਤ ਵੀ ਹੈ। ਅੱਜ ਦੀ ਇਸ ਵੀਡੀਓ 'ਚ ਆਪਾਂ ਦੇਖਾਂਗੇ ਕਿ ਕਿਵੇਂ Baba Deep Singh Ji ਨੇ Amritsar ਤੋਂ ਮੁਗਲਾਂ ਨੂੰ ਭਜਾ ਦਿੱਤਾ ਤੇ ਕਿਵੇਂ Baba Deep Singh Ji ਨੇ ਸਿਰ ਕੱਟਣ ਤੋਂ ਬਾਅਦ ਆਪਣੇ ਸਿੱਖਾਂ ਨੂੰ ਕੀਤਾ ਹੋਇਆ ਵਾਅਦਾ ਪੂਰਾ ਕੀਤਾ। ਇੱਕ ਹੱਥ ਵਿੱਚ ਸੀਸ ਤੇ ਦੂਜੇ ਹੱਥ ਵਿੱਚ ਖੰਡਾ ਚੱਕ ਕੇ ਕਿਵੇਂ ਮੁਗਲਾਂ ਨੂੰ ਧੂੜ ਚਟਾ ਦਿੱਤੀ ਸੀ। ਇੱਕ ਵਾਰ ਅਹਿਮਦ ਸ਼ਾਹ ਅਬਦਾਲੀ ਨੇ ਆਪਣੀ 1 ਲੱਖ ਤੋਂ ਵੱਧ ਫੌਜ ਨਾਲ ਸੰਨ 1755 ਈਸਵੀ ਨੂੰ ਭਾਰਤ 'ਤੇ ਹਮਲਾ ਕਰ ਦਿੱਤਾ। ਉਸ ਦਾ ਉਦੇਸ਼ ਕੇਵਲ ਭਾਰਤ 'ਤੇ ਜਿੱਤ ਹਾਸਲ ਕਰਨਾ ਨਹੀਂ ਸੀ, ਬਲਕਿ ਭਾਰਤ ਤੋਂ ਸੋਨਾ, ਚਾਂਦੀ, ਹੀਰੇ, ਜਵਾਹਰਾਤ ਤੇ ਹੋਰ ਕੀਮਤੀ ਸਮਾਨ ਲੁੱਟ ਕੇ ਆਪਣੇ ਦੇਸ਼ ਕਾਬੁਲ ਲਿਜਾਣਾ ਸੀ, ਤਾਂ ਕਿ ਉਹ ਆਪਣੇ ਦੇਸ਼ ਨੂੰ ਅਮੀਰ ਬਣਾ ਸਕੇ। ਇਸ ਦੇ ਨਾਲ ਹੀ ਉਹ ਭਾਰਤ ਤੋਂ ਲੜਕੀਆਂ ਤੇ ਛੋਟੇ ਬੱਚਿਆਂ ਨੂੰ ਲੁੱਟ ਕੇ ਲੈ ਜਾਂਦਾ ਸੀ ਤੇ ਸਭ ਨੂੰ ਆਪਣਾ ਗੁਲਾਮ ਬਣਾ ਕੇ ਬਾਜ਼ਾਰ ਵਿੱਚ ਨਿਲਾਮ ਕਰਦਾ ਸੀ। ਅਬਦਾਲੀ ਨੇ ਦਿੱਲੀ ਤੋਂ ਬਾਅਦ ਭਾਰਤ ਦੇ ਬਹੁਤ ਸਾਰੇ ਸ਼ਹਿਰਾਂ ਵਿੱਚੋਂ ਸੋਨੇ ਚਾਂਦੀ ਦੀਆਂ ਮੂਰਤੀਆਂ ਲੁੱਟ ਲਈਆਂ। ਜਦ ਇਹ ਗੱਲ ਸਿੱਖਾਂ ਨੂੰ ਪਤਾ ਲੱਗੀ ਕਿ ਅਬਦਾਲੀ ਭਾਰਤ ਤੋਂ ਬਹੁਤ ਸਾਰਾ ਸਮਾਨ ਲੁੱਟ ਕੇ ਆਪਣੇ ਦੇਸ਼ ਕਾਬੁਲ ਨੂੰ ਵਾਪਸ ਜਾ ਰਿਹਾ ਹੈ, ਤਾਂ Baba Deep Singh Ji ਨੇ ਆਪਣੇ ਸਿੱਖਾਂ ਨਾਲ ਅਬਦਾਲੀ ਦੇ ਕਾਫਲੇ ਤੇ ਹਮਲਾ ਕਰਕੇ ਸਾਰਾ ਸਮਾਨ ਅਤੇ ਔਰਤਾਂ ਨੂੰ ਛੁਡਵਾ ਲਿਆ ਤੇ ਬਾਅਦ ਵਿੱਚ 400 ਤੋਂ ਜ਼ਿਆਦਾ ਔਰਤਾਂ ਤੇ ਬੱਚਿਆਂ ਨੂੰ ਸਹੀ ਸਲਾਮਤ ਉਹਨਾਂ ਦੇ ਘਰ ਤੱਕ ਪਹੁੰਚਾਇਆ, ਜਿਨ੍ਹਾਂ ਵਿੱਚ ਹਿੰਦੂ ਤੇ ਮੁਸਲਮਾਨ ਦੀਆਂ ਔਰਤਾਂ ਵੀ ਸਨ। Baba Deep Singh Ji ਨਾਲ ਸਿਰਫ 2000 ਸਿੱਖ ਸਨ, ਜਦਕਿ ਅਬਦਾਲੀ ਦੀ ਫੌਜ 1 ਲੱਖ ਤੋਂ ਵੀ ਵੱਧ ਸੀ ਤੇ ਉਸ ਦੀ ਫੌਜ ਦਾ ਕਾਫਲਾ 4 ਕਿਲੋਮੀਟਰ ਤੋਂ ਵੀ ਵੱਧ ਲੰਬਾ ਸੀ। ਜਦ ਰਾਤ ਦੇ 12 ਵੱਜਦੇ, ਸਿੱਖ ਫੌਜਾਂ ਅਬਦਾਲੀ ਦੇ ਕਾਫਲੇ ਤੇ ਹਮਲਾ ਕਰਦੇ ਤੇ ਲੁੱਟ ਦਾ ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਲੈ ਲੈਂਦੇ ਤੇ ਔਰਤਾਂ ਤੇ ਬੱਚਿਆਂ ਨੂੰ ਛੁਡਵਾ ਕੇ ਉਹਨਾਂ ਦੇ ਘਰ ਤੱਕ ਪਹੁੰਚਾ ਕੇ ਆਉਂਦੇ। ਜਿਨ੍ਹਾਂ ਔਰਤਾਂ ਨੂੰ ਅਬਦਾਲੀ ਗੁਲਾਮ ਬਣਾਉਂਦਾ ਸੀ, ਉਹ ਸਿੱਖਾਂ ਦੇ 12 ਵੱਜਣ ਦਾ ਇੰਤਜ਼ਾਰ ਕਰਦੀਆਂ ਸਨ ਕਿ ਕਦੋਂ ਸਿੱਖਾਂ ਦੇ 12 ਵੱਜਣਗੇ ਤੇ ਉਹ ਸਾਨੂੰ ਅਬਦਾਲੀ ਤੋਂ ਛੁਡਵਾ ਕੇ ਸਾਨੂੰ ਸਹੀ ਸਲਾਮਤ ਸਾਡੇ ਘਰ ਤੱਕ ਪਹੁੰਚਾਉਣਗੇ। ਜਦ ਇਹ ਗੱਲ ਅਬਦਾਲੀ ਨੂੰ ਪਤਾ ਲੱਗੀ ਤੇ ਉਹ ਬਹੁਤ ਹੈਰਾਨ ਹੋ ਕੇ ਸੋਚਣ ਲੱਗਾ ਕਿ ਹਾਲੇ ਵੀ ਕੋਈ ਸੂਰਮਾ ਬਚਿਆ ਹੋਇਆ ਹੈ ਜੋ ਅਬਦਾਲੀ ਦੇ ਲੁੱਟੇ ਹੋਏ ਸਮਾਨ ਨੂੰ ਵੀ ਲੁੱਟ ਕੇ ਲੈ ਜਾਵੇ। Baba Deep Singh Ji ਨੇ 4 ਵਾਰ ਅਲੱਗ-ਅਲੱਗ ਜਗ੍ਹਾ ਤੇ ਅਬਦਾਲੀ ਦੀ ਫੌਜ ਤੇ ਹਮਲਾ ਕੀਤਾ ਤੇ ਅਬਦਾਲੀ ਦਾ ਲੁੱਟਿਆ ਹੋਇਆ ਸਾਰਾ ਸਮਾਨ ਤੇ ਔਰਤਾਂ ਨੂੰ ਛੁਡਵਾ ਲਿਆ। ਇਹ ਸਭ ਦੇਖ ਕੇ ਅਬਦਾਲੀ ਬਹੁਤ ਡਰ ਗਿਆ ਤੇ ਬਿਨਾਂ ਕਿਤੇ ਰੁਕੇ ਸਿੱਧਾ ਲਾਹੌਰ ਚਲਾ ਗਿਆ। Baba Deep Singh Ji ਦੇ ਜੱਥੇ ਨਾਲ ਜੱਸਾ ਸਿੰਘ ਆਹਲੂਵਾਲੀਆ ਦਾ ਜੱਥਾ ਵੀ ਸ਼ਾਮਲ ਸੀ, ਜਿਨ੍ਹਾਂ ਨੇ ਹਜ਼ਾਰਾਂ ਅਫਗਾਨ ਦੇ ਸੈਨਿਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਲਾਹੌਰ ਜਾ ਕੇ ਅਬਦਾਲੀ ਨੂੰ ਪਤਾ ਲੱਗਾ ਕਿ ਜਿਨ੍ਹਾਂ ਨੇ ਅਬਦਾਲੀ ਦੀ ਫੌਜ ਤੇ ਹਮਲਾ ਕੀਤਾ ਉਹ ਲੁਟੇਰੇ ਨਹੀਂ, ਉਹ ਸ੍ਰੀ Guru Gobind Singh Ji ਦੇ ਸਿੱਖ ਹਨ ਤੇ ਉਹਨਾਂ ਨੇ ਗੁਰੂ ਜੀ ਦਾ ਅੰਮ੍ਰਿਤ ਛਕਿਆ ਹੋਇਆ ਹੈ, ਜਿਸ ਨੂੰ ਪੀ ਕੇ ਮੁਰਦੇ ਵੀ ਜਾਗ ਉੱਠਦੇ ਹਨ। ਅਬਦਾਲੀ ਨੂੰ ਪਤਾ ਲੱਗਿਆ ਕਿ ਉਹਨਾਂ ਸਿੱਖਾਂ ਦਾ ਧਾਰਮਿਕ ਸਥਾਨ ਸ੍ਰੀ Amritsar ਸਾਹਿਬ ਹੈ ਤੇ ਉੱਥੇ ਇੱਕ ਬਹੁਤ ਹੀ ਪਵਿੱਤਰ ਸਰੋਵਰ ਹੈ, ਜਿਸ ਵਿੱਚ ਇਸ਼ਨਾਨ ਕਰਕੇ ਸਭ ਦੁੱਖ ਦੂਰ ਹੋ ਜਾਂਦੇ ਹਨ।
ਤੇ ਫਿਰ ਅਬਦਾਲੀ ਨੇ ਆਪਣੇ ਬੇਟੇ ਤੈਮੂਰ ਨੂੰ Amritsar ਦਾ ਸੂਬੇਦਾਰ ਬਣਾ ਦਿੱਤਾ ਤੇ ਉਸ ਨੂੰ ਹੁਕਮ ਦਿੱਤਾ ਕਿ Amritsar ਦਾ ਸਰੋਵਰ ਜਲਦ ਤੋਂ ਜਲਦ ਮਿੱਟੀ ਨਾਲ ਭਰ ਦਿੱਤਾ ਜਾਵੇ ਤੇ ਸਿੱਖਾਂ ਨੂੰ ਲੱਭ ਕੇ ਮਾਰ ਦਿੱਤਾ ਜਾਵੇ। ਤੈਮੂਰ ਨੇ ਆਪਣੇ ਖਾਸ ਆਦਮੀ ਜਹਾਨ ਖਾਨ ਨੂੰ ਹੁਕਮ ਦਿੱਤਾ ਕਿ ਉਹ Amritsar ਦੇ ਸਰੋਵਰ ਨੂੰ ਮਿੱਟੀ ਨਾਲ ਭਰ ਦੇਵੇ। ਇਸ ਕੰਮ ਲਈ ਜਹਾਨ ਖਾਨ ਨੂੰ 1757 ਈਸਵੀ ਨੂੰ ਬਹੁਤ ਵੱਡੀ ਫੌਜ ਦੇ ਕੇ Amritsar ਭੇਜਿਆ ਗਿਆ। ਉਸ ਸਮੇਂ Baba Deep Singh Ji ਤਖਤ ਸ੍ਰੀ ਦਮਦਮਾ ਸਾਹਿਬ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ। ਜਦ ਬਾਬਾ ਜੀ ਨੂੰ ਜਹਾਨ ਖਾਨ ਦੀ ਕਰਤੂਤ ਦਾ ਪਤਾ ਲੱਗਿਆ ਤਾਂ Baba Deep Singh Ji ਨੇ ਆਪਣੇ ਨਾਲ ਸਾਰੇ ਸਿੱਖਾਂ ਨੂੰ ਲਿਆ ਤੇ Amritsar ਵੱਲ ਚੱਲ ਪਏ। ਰਸਤੇ ਵਿੱਚ Baba Deep Singh Ji ਨੇ ਤਰਨਤਾਰਨ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ ਤੇ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ, ਅਸੀਂ Amritsar ਸਾਹਿਬ ਜੀ ਦੀ ਧਰਤੀ ਨੂੰ ਕਾਫਰਾਂ ਤੋਂ ਆਜ਼ਾਦ ਕਰਵਾ ਸਕੀਏ ਤੇ ਜੇਕਰ ਸ਼ਹੀਦੀ ਪ੍ਰਾਪਤ ਹੋਵੇ ਤਾਂ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਹੋਵੇ। ਤੇ Baba Deep Singh Ji ਨੇ ਖੰਡੇ ਨਾਲ ਲੰਬੀ ਰੇਖਾ ਖਿੱਚ ਕੇ ਕਿਹਾ ਕਿ ਜਿਨ੍ਹਾਂ ਸਿੱਖਾਂ ਨੂੰ ਸ਼ਹੀਦੀ ਪ੍ਰਵਾਨ ਹੈ ਉਹ ਸਿੱਖ ਹੀ ਇਸ ਰੇਖਾ ਨੂੰ ਪਾਰ ਕਰੇ ਤੇ ਬਾਕੀ ਸਿੱਖ ਆਪਣੇ ਘਰ ਜਾ ਸਕਦੇ ਹਨ। ਪਰ ਸਾਰੇ ਸਿੱਖਾਂ ਨੇ ਰੇਖਾ ਪਾਰ ਕਰਕੇ ਬਾਬਾ ਜੀ ਨਾਲ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹੋ ਗਏ। ਉਸ ਸਮੇਂ ਬਾਬਾ ਜੀ ਦੀ ਉਮਰ 75 ਸਾਲ ਸੀ। ਇੰਨੀ ਉਮਰ ਦੇ ਬਾਵਜੂਦ ਵੀ ਉਹਨਾਂ ਵਿੱਚ ਜਵਾਨਾਂ ਵਰਗਾ ਜੋਸ਼ ਸੀ। ਜਹਾਨ ਖਾਨ ਜੋ Amritsar ਤੇ ਕਬਜ਼ਾ ਕਰੀ ਬੈਠਾ ਸੀ, ਜਦ ਉਸ ਨੂੰ ਇਹ ਪਤਾ ਲੱਗਾ ਕਿ Baba Deep Singh Ji ਆਪਣੀ ਫੌਜ ਨਾਲ Amritsar ਨੂੰ ਛੁਡਵਾਉਣ ਲਈ ਆ ਰਹੇ ਹਨ ਤੇ ਉਹ 20,000 ਤੋਂ ਵੱਧ ਫੌਜ ਲੈ ਕੇ ਖੜ੍ਹਾ ਹੋ ਗਿਆ, ਜਦਕਿ ਸਿੱਖਾਂ ਦੀ ਗਿਣਤੀ ਸਿਰਫ 5000 ਸੀ। ਫੇਰ ਵੀ ਜਹਾਨ ਖਾਨ ਬਹੁਤ ਡਰਿਆ ਹੋਇਆ ਸੀ ਤੇ ਆਪਣੀ ਫੌਜ ਨੂੰ ਕਿਹਾ, ਜਾਓ ਸਿੱਖਾਂ ਨਾਲ ਲੜੋ। ਤੇ ਇੱਧਰ Baba Deep Singh Ji ਦੀ ਫੌਜ ਸ਼ੇਰਾਂ ਦੀ ਤਰ੍ਹਾਂ ਗਰਜ ਰਹੀ ਸੀ ਤੇ Baba Deep Singh Ji ਨੇ ਐਸਾ ਖੰਡਾ ਚਲਾਇਆ ਕਿ ਪਠਾਣ ਉਹਨਾਂ ਦੇ ਸਾਹਮਣੇ ਟਿਕ ਨਾ ਸਕੇ। Baba Deep Singh Ji ਦੇ ਖੰਡੇ ਦਾ ਭਾਰ 15 ਕਿਲੋ ਸੀ। ਬਾਬਾ ਜੀ ਨੂੰ ਦੇਖ ਕੇ ਜਹਾਨ ਖਾਨ ਵਾਰ ਕਰਨ ਲਈ ਅੱਗੇ ਵਧਿਆ ਤਾਂ ਬਾਬਾ ਜੀ ਨੇ ਖੰਡੇ ਨਾਲ ਉਸ ਦੇ ਧੜ ਦੇ ਦੋ ਟੁਕੜੇ ਕਰ ਦਿੱਤੇ। ਇਹ ਦੇਖ ਕੇ ਦੁਸ਼ਮਣ ਫੌਜਾਂ ਭੱਜਣ ਲੱਗੀਆਂ ਤੇ ਫਿਰ Baba Deep Singh Ji ਦੀ ਫੌਜ Amritsar ਵੱਲ ਵਧਣ ਲੱਗੀ। ਵਾਪਸ ਭੱਜਦੀ ਹੋਈ ਜਹਾਨ ਖਾਨ ਦੀ ਫੌਜ ਨੂੰ ਦੇਖ ਕੇ ਤੈਮੂਰ ਨੇ ਰੋਕ ਕੇ ਕਿਹਾ ਕਿ ਮੈਂ ਤੁਹਾਨੂੰ ਹੋਰ ਫੌਜ ਦਿੰਦਾ ਹਾਂ ਤੇ ਵਾਪਸ ਜਾ ਕੇ ਸਿੱਖਾਂ ਤੇ ਹਮਲਾ ਕਰੋ। ਪਰ Baba Deep Singh Ji ਲਗਾਤਾਰ ਦੁਸ਼ਮਣਾਂ ਦਾ ਖਾਤਮਾ ਕਰਦੇ ਹੋਏ ਅੱਗੇ ਵਧ ਰਹੇ ਸਨ। ਇੱਕ ਸੈਨਿਕ ਨੇ ਚਲਾਕੀ ਨਾਲ Baba Deep Singh Ji ਦੇ ਘੋੜੇ ਤੇ ਹਮਲਾ ਕੀਤਾ ਤੇ ਬਾਬਾ ਜੀ ਦਾ ਘੋੜਾ ਉੱਥੇ ਗਿਰ ਗਿਆ। ਫਿਰ ਇੱਕ ਪਠਾਨ ਜੋ ਕਿ 35 ਸਾਲ ਦਾ ਸੀ, ਉਸਨੇ 75 ਸਾਲਾ Baba Deep Singh Ji ਨੂੰ ਲਲਕਾਰ ਕੇ ਕਿਹਾ ਕਿ ਮੇਰੇ ਨਾਲ ਤੁਸੀਂ ਇਕੱਲੇ ਲੜੋ। ਬਾਬਾ ਜੀ ਨੇ ਉਸ ਦੀ ਚੁਣੌਤੀ ਸਵੀਕਾਰ ਕੀਤੀ ਤੇ ਦੋਨਾਂ ਵਿੱਚ ਕਾਫੀ ਸਮੇਂ ਜ਼ਬਰਦਸਤ ਜੰਗ ਚੱਲੀ। ਲੜਾਈ ਦੌਰਾਨ ਇੱਕ ਸਮਾਂ ਐਸਾ ਆਇਆ ਕਿ ਦੋਨਾਂ ਨੇ ਇੱਕ ਦੂਜੇ ਦੀ ਗਰਦਨ ਤੇ ਵਾਰ ਕਰਕੇ ਗਰਦਨਾਂ ਧੜ ਤੋਂ ਅਲੱਗ ਕਰ ਦਿੱਤੀਆਂ ਤੇ ਦੋਨੇ ਧਰਤੀ ਤੇ ਗਿਰ ਗਏ। ਬਾਬਾ ਜੀ ਦਾ ਸਿਰ ਧੜ ਨਾਲੋਂ ਅਲੱਗ ਹੋ ਗਿਆ। ਇਹ ਦੇਖ ਕੇ ਇੱਕ ਸਿੱਖ ਨੇ ਬਾਬਾ ਜੀ ਨੂੰ ਪੁੱਛਿਆ ਕਿ ਬਾਬਾ ਜੀ, ਤੁਸੀਂ ਤਰਨਤਾਰਨ ਸਾਹਿਬ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਸੀ ਕਿ ਮੈਂ Amritsar ਨੂੰ ਆਜ਼ਾਦ ਕਰਵਾਵਾਂਗਾ ਤੇ ਸ਼ਹੀਦੀ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਪ੍ਰਾਪਤ ਕਰਾਂਗਾ, ਪਰ ਤੁਸੀਂ ਤਾਂ ਇੱਥੇ ਹੀ ਸਾਡਾ ਸਾਥ ਛੱਡ ਚੱਲੇ ਹੋ। ਇਹ ਗੱਲ ਸੁਣ Baba Deep Singh Ji ਆਪਣਾ ਕੱਟਿਆ ਹੋਇਆ ਸਿਰ ਇੱਕ ਹੱਥ ਵਿੱਚ ਫੜ ਕੇ ਤੇ ਦੂਜੇ ਹੱਥ ਵਿੱਚ ਖੰਡਾ ਫੜ ਕੇ ਦੁਬਾਰਾ ਖੜ੍ਹੇ ਹੋ ਗਏ। ਇਹ ਦੇਖ ਕੇ ਤੈਮੂਰ ਦੀ ਫੌਜਾਂ ਡਰ ਨਾਲ ਭੱਜਣ ਲੱਗੀਆਂ।
ਤੇ ਤੈਮੂਰ ਨੂੰ ਕਹਿਣ ਲੱਗੀਆਂ, ਇਹ ਸਿੱਖ ਸਿਰ ਵੱਢਣ ਤੋਂ ਬਾਅਦ ਵੀ ਲੜੀ ਜਾਂਦੇ ਹਨ, ਅਸੀਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਇਹ ਤਾਂ ਮਰ ਕੇ ਵੀ ਮੈਦਾਨ ਵਿੱਚ ਖੰਡਾ ਵਾਹੀ ਜਾਂਦੇ ਨੇ। ਬਾਬਾ ਜੀ ਦਾ ਪੂਰਾ ਸਰੀਰ ਖੂਨ ਨਾਲ ਭਰ ਗਿਆ, ਪਰ ਬਾਬਾ ਜੀ ਨੇ ਆਪਣਾ ਕੀਤਾ ਬਚਨ ਪੂਰਾ ਕੀਤਾ। ਉਹ ਇੱਕ ਹੱਥ ਵਿੱਚ ਆਪਣਾ ਸੀਸ ਫੜ ਕੇ ਤੇ ਦੂਜੇ ਹੱਥ ਖੰਡਾ ਚਲਾਉਂਦੇ ਰਹੇ ਤੇ Amritsar ਨੂੰ ਆਜ਼ਾਦ ਕਰਵਾ ਕੇ ਅੰਤ ਦਰਬਾਰ ਸਾਹਿਬ ਆਪਣਾ ਸੀਸ ਭੇਟ ਕਰ ਸ਼ਹਾਦਤ ਦਾ ਜਾਮ ਪੀ ਗਏ। ਜਿੱਥੇ ਬਾਬਾ ਜੀ ਨੇ ਆਪਣਾ ਸੀਸ ਰੱਖਿਆ ਸੀ, ਹੁਣ ਉੱਥੇ ਉਹਨਾਂ ਦਾ ਸਥਾਨ ਬਣਾਇਆ ਗਿਆ ਹੈ, ਜੋ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਹੈ ਤੇ ਜਿੱਥੇ Baba Deep Singh Ji ਦਾ ਸੰਸਕਾਰ ਕੀਤਾ ਗਿਆ, ਉੱਥੇ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਸਥਾਪਿਤ ਹੈ। ਅੰਤ Amritsar ਸਾਹਿਬ ਆਜ਼ਾਦ ਹੋ ਗਿਆ ਤੇ ਗੁਰੂ ਜੀ ਦੇ ਸਿੱਖਾਂ ਨੇ ਸਰੋਵਰ ਨੂੰ ਸਾਫ਼ ਕੀਤਾ। ਸਾਨੂੰ ਐਸੀ ਅਨੋਖੀ ਸ਼ਹਾਦਤ ਕਿਤੇ ਵੀ ਇਤਿਹਾਸ ਵਿੱਚ ਨਹੀਂ ਮਿਲੇਗੀ। ਤੁਸੀਂ ਕਮੈਂਟ ਬਾਕਸ ਵਿੱਚ ਇੱਕ ਵਾਰ ਅਨੋਖੇ ਸ਼ਹੀਦ ਧੰਨ ਧੰਨ Baba Deep Singh Ji ਜ਼ਰੂਰ ਲਿਖਿਓ ਜੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।